ਸੰਗਤਾਂ ਨੂੰ ਬੇਨਤੀ ਕਰੋ, ਅਜੇ ਮਗਰ ਬੜੀ ਜ਼ਰੂਰਤ ਆ ਖਾਦ ਦੀ, ਬੀਜ ਦੀ, ਥੋੜ੍ਹਾ ਜਿਹਾ ਸਟਾਕ ਮਗਰ ਵੀ ਰੱਖਿਆ ਜੇ।
ਰੱਖਿਓ, ਇੱਥੇ ਅਜੇ ਜ਼ਰੂਰਤ ਨਹੀਂ ਆ, ਲੋੜਵੰਦਾਂ ਤੱਕ ਸਮਾਨ ਪਹੁੰਚ ਗਿਆ ਜੇ।
ਬਿਲਕੁਲ ਜੀ, ਬਿਲਕੁਲ।
ਤੱਕ ਵੀ ਅਸੀਂ ਦੇ ਆਏ ਆ, ਅਚਾਰ ਵੀ ਵੰਡਿਆ ਗਿਆ ਜੇ, ਸਭ ਕਣਕਾਂ ਵੀ ਦੇ ਆਏ ਅਸੀਂ।
ਵਾਹ ਜੀ ਵਾਹ।
ਆਪਣੇ ਤੁਹਾਡੇ ਸਾਹਮਣੇ ਹੱਥੀਂ ਵੰਡ ਕੇ ਆਏ ਆ। ਵਾਹ ਜੀ। ਲੋੜ ਨਹੀਂ ਆ, ਮਹੀਨੇ ਬਾਅਦ ਲੈ ਕੇ ਉਹਨਾਂ ਵਾਲੀ ਸਮਾਨ ਜਿਹੜੀ ਲੋੜਵੰਦ ਹੋਣਗੇ।
ਵਾਹ ਜੀ ਵਾਹ, ਵਾਹ ਜੀ। ਹਾਂਜੀ ਚੇਅਰਮੈਨ ਸਾਹਿਬ ਜੀ, ਦਿਓ ਥੋੜ੍ਹੀ ਜਿਹੀ ਜਾਣਕਾਰੀ, ਕਹਿਣਾ ਚਾਹੁੰਦੇ ਜੀ।
ਇਹ ਆ ਜੀ, ਚਲੋ ਸੱਚੇ ਪਾਤਸ਼ਾਹ ਮਿਹਰ ਕਰੇ। ਬੜੇ ਦਿਨ ਹੋ ਗਏ ਆ ਸੰਗਤ ਨੂੰ ਲੱਗੀ ਨੂੰ, ਅੱਜ ਤੋਂ 15 ਦਿਨ ਹੋ ਚੱਲੇ ਆ। ਸੰਗਤ ਲੱਗੀ ਆ, ਨਾਲ ਬਾਬਿਆਂ ਦਾ ਬਹੁਤ ਵੱਡਾ ਸਹਿਯੋਗ ਆ, ਬਾਬੇ ਸੁੱਖ ਸਿੰਘਾਂ ਦਾ, ਬਾਬੇ ਸਰਹਾਲੀ ਸਾਹਿਬ ਵਾਲਿਆਂ ਦਾ। ਤੇ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜੇ 15 ਦਿਨ ਲੰਘ ਗਏ ਆ, ਚਲੋ ਪ੍ਰਮਾਤਮਾ ਕਿਰਪਾ ਕਰੇ ਹੁਣ। ਤੇ ਹੁਣ ਬਾਬਾ ਖਾਜਾ ਪੀਰ ਕਿਰਪਾ ਕਰਨ, ਪਿੱਛੇ ਨੂੰ ਹਟਣਾ ਹੌਲੀ ਹੌਲੀ ਹੁਣ।
ਬਿਲਕੁਲ ਜੀ, ਬਿਲਕੁਲ।
ਤੇ ਚਲੋ ਦੁਨੀਆ ਜਿਹੜੀ ਆ ਵਸਦੀ ਰਹਿ ਜੇ, ਲੋਕਾਂ ਦੀ ਮਿਹਨਤ ਕੀਤੀ ਹੋਈ ਪੱਲੇ ਪੈ ਜੇ ਹਾਂ।
ਹਾਂ, ਪੱਲੇ ਪੈ ਜੇ। ਵਾਹ ਜੀ ਵਾਹ।
ਇਹੋ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ
ਜੀ। ਇਹ ਸਨ ਬਲਵੀਰ ਸਿੰਘ ਚੇਅਰਮੈਨ ਸਾਹਿਬ ਤੇ ਨਾਲ ਮੈਂਬਰ ਸਾਹਿਬ ਖੜ੍ਹੇ ਆ ਸੇਵਕ ਸਿੰਘ ਤੇ ਦਿਲਬਾਗ ਸਿੰਘ ਪ੍ਰਧਾਨ ਸਾਹਿਬ ਕੋਟ ਬੁੱਢਾ ਕਿਸਾਨ ਸੰਘਰਸ਼ ਕਮੇਟੀ, ਕੋਟ ਬੁੱਢਾ ਜਥੇਬੰਦੀ ਤੇ ਜੁਝਾਰੂ ਯੋਧੇ। ਬਾਬਾ ਜੀ। ਹਾਂ, ਹਾਂ, ਕਰ ਲਿਆ। ਆਹ ਵੇਖੋ, ਲਿਆਉਣਾ, ਲਿਆਉਣਾ। ਆਹ ਵੇਖੋ, ਮਿੱਟੀ ਦੀਆਂ ਭਰ ਭਰ ਕੇ। ਤੁਸੀਂ ਆਖਿਆ ਮੋਬਾਈਲ ਨਹੀਂ ਡਾਊਨ ਹੋਣਾ ਚਾਹੀਦਾ, ਮੋਬਾਈਲ ਨਹੀਂ ਮੈਂ ਹੋਣਾ। ਆਹ ਵੇਖੋ, ਇਹ ਵੀਰ ਸਾਡਾ ਸੇਵਕ ਸਿੰਘ ਵੀਰ ਦੇ ਇੱਕ ਦਿਨ ਬਾਈ ਜੀ ਆਪਣੀ ਚੱਲਦੇ ਚੱਲਦੇ ਮੋਬਾਈਲ ਦੀ ਬੈਟਰੀ ਬੰਦ ਹੋ ਗਈ ਜੀ, ਤੇ ਭਰਾ ਆਂਹਦਾ ਵੀ ਰੰਧਾਵਾ ਸਾਹਿਬ ਬੈਟਰੀ ਡਾਊਨ ਨਹੀਂ ਹੋਣੀ ਚਾਹੀਦੀ, ਤੇ ਇਹਨੂੰ ਚਾਰਜ ਰੱਖਣ ਵਾਸਤੇ ਭਰਾ ਨੇ 2000 ਰੁਪਈਆ ਕੱਢ ਕੇ ਦਿੱਤਾ ਤੇ ਆਂਹਦਾ ਰੰਧਾਵਾ ਸਾਹਿਬ ਬੈਟਰੀ ਲੈ ਗਿਆ, ਕਿਉਂਕਿ ਬਹੁਤ ਜ਼ਰੂਰਤ ਰਹਿੰਦੀ ਆ, ਸੇਵਾ ਚੱਲਦੀ ਆ ਇੱਥੇ ਦਿਨ ਰਾਤ, ਤੇ ਜ਼ਰੂਰ ਤੇਰਾ ਮੋਬਾਈਲ ਚੱਲਦਾ ਰਹਿਣਾ ਚਾਹੀਦਾ। ਇਹ ਧੰਨਵਾਦ ਹੈ ਭਰਾ ਦਾ, ਜਿਹੜੇ ਵੀਰ ਨੇ ਆਪਣਾ ਇੰਨੀ ਸਹਿਯੋਗ ਦਿੱਤਾ ਬਾਈ ਜੀ, ਕਿਉਂਕਿ ਇਹ ਹੈਂ? ਤੇ ਪ੍ਰਧਾਨ ਜੀ, ਹਾਂਜੀ ਪ੍ਰਧਾਨ ਜੀ, ਪ੍ਰਧਾਨ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਆ ਜੀ? ਵੇਖੋ ਕਿੰਨਾ ਹੜ੍ਹਾਂ ਦੀ ਸਥਿਤੀ ਵਾਂਗੂ ਪਾਣੀ ਬਣੀ ਪਈ ਆ ਤੇ ਕੀ ਗੱਲਬਾਤ, ਵੇਖੋ ਕਿੰਨੀਆਂ ਸੰਗਤਾਂ ਸੇਵਾ ਕਰ ਰਹੀਆਂ ਤੇ ਜਿਹੜੇ ਡੁੱਬ ਗਏ ਆ ਝੋਨੇ, ਉਹਨਾਂ ਦੇ ਵੀ ਬੁਰੇ ਹਾਲ ਹੋਏ ਪਏ ਆ, ਫਸਲਾਂ ਮਰ ਗਈਆਂ, ਤੇ ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ, ਕੀ ਅਪੀਲ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਆ ਨਾ, ਆਪਣੇ ਵਾਸਤੇ ਕਰੇ ਤੇ ਸਾਰੀ ਦੁਨੀਆ, ਕਿਸੇ ਵਾਸਤੇ ਕਰੇ ਤੇ ਤਾਂ ਮੰਨਾਂ। ਜਿਹੜੇ ਸਰਬੱਤ ਦੇ ਭਲੇ ਪਿੱਛੇ ਇਲਾਕਾ ਨਿਵਾਸੀ ਤੇ ਸਰਬੱਤ ਸੰਗਤ ਇਸ ਲੜ ਰਹੀ ਆ, ਇਸ ਜਿਹੜੀ ਆਫਤ ਦੀ ਘੜੀ ਆਈ ਆ ਤੇ ਉਹ ਸਰਬੱਤ ਦੇ ਭਲੇ ਪਿੱਛੇ ਜਿਹੜੀ ਸੰਗਤ ਸੇਵਾ ਕਰ ਰਹੀ ਆ, ਅਸੀਂ ਇਸ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦੇ ਆ, ਜਿਹੜੇ ਆਪਣੇ ਤਨੋਂ ਮਨੋਂ ਤੇ ਧਨੋਂ ਉਹ ਇਸ ਮੁਹਿੰਮ ਦੇ ਵਿੱਚ ਯੋਗਦਾਨ ਪਾ ਰਹੇ ਆ, ਉਹਨਾਂ ਦਾ ਜੇ ਕਿ ਦੇਣ ਦਿੱਤਾ ਨਹੀਂ ਜਾ ਸਕਦਾ। ਤੇ ਵਾਹਿਗੁਰੂ ਦੇ ਅੱਗੇ ਅਰਦਾਸ ਬੇਨਤੀ, ਸਤਿਗੁਰ ਪਾਤਸ਼ਾਹ ਮਹਾਰਾਜ ਇਸ ਆਫਤ ਨੂੰ ਟਾਲਣ, ਤਾਂ ਕਿ ਜੋ ਸੰਗਤਾਂ ਦੇ ਉੱਤੇ ਹੜ੍ਹ ਦੀ ਮੁਸੀਬਤ ਬਣੀ ਹੋਈ ਆ, ਉਹ ਪਰਮਾਤਮਾ ਨੂੰ ਟਾਲੇ ਤੇ ਚੜ੍ਹਦੀ ਕਲਾ ਬਖਸ਼ਿਸ਼ ਕਰੇ ਤੇ ਮਹਾਰਾਜ ਸੁੱਖ ਸ਼ਾਂਤੀ ਪ੍ਰਵੇਸ਼ ਕਰੇ।
ਬਿਲਕੁਲ ਜੀ, ਬਿਲਕੁਲ, ਧੰਨਵਾਦ ਜੀ। ਇਹ ਸਨ ਪ੍ਰਧਾਨ ਸਾਹਿਬ ਤੇ ਬਾਬਾ ਨਿਹਾਲ ਸਿੰਘ ਜੀ, ਉਹ ਵੀ ਅੱਜ ਪਹੁੰਚਿਆ ਜੀ। ਧੰਨ ਧੰਨ ਬਾਬਾ ਵੀਰ ਸਿੰਘ ਵਾਲਿਓ, ਸੇਵਾ ਸੰਗਤਾਂ ਕਰ ਰਹੀਆਂ ਤੇ ਬਾਬਾ ਜੀ ਹੁਣਾਂ ਦੇ ਵੇਖੋ, ਬੜਾ ਸਮਾਂ ਹੋ ਗਿਆ ਸੀ ਅਮਰੀਕਾ ਦੇ ਵਿੱਚ ਗਏ ਹੋਏ ਸੀ ਤੇ ਪਹੁੰਚਿਆ ਜੀ ਤੇ ਸੰਗਤਾਂ ਵੇਖੋ ਫਤਿਹ ਬੁਲਾ ਰਹੀਆਂ ਜੀ। ਬਹੁਤ ਚੜ੍ਹਦੀ ਕਲਾ ਤੇ ਵੀਰ ਵੇਖੋ ਜਿਹੜੇ ਸੇਵਾ ਕਰ ਰਹੇ ਆ ਇੱਥੇ, ਬਹੁਤ ਸਹਿਯੋਗ ਆ ਜੀ ਸਾਰੇ ਵੀਰਾਂ ਦਾ। ਤੇ ਲੋਕੇਸ਼ਨ ਬਾਈ ਜੀ ਦੱਸ ਦਿੱਤੀ ਆ, ਬਿਲਕੁਲ ਟਾਹਲੀਆਂ ਦੇ ਨੇੜੇ ਜੰਗਲਾਤ ਮਹਿਕਮਾ ਬਾਈ ਜੀ। ਧੰਨਵਾਦ, ਵੀਡੀਓ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।